ਇਹ ਮਨ 'ਚ ਸੀਗੀ ਮੇਰੇ, ਬਹੁਤ ਤਮੰਨਾ ਸੀ, ਬਹੁਤ ਮੈਂ ਪ੍ਰੇ ਕੀਤੀ ਕਿ ਇੱਕ ਦਿਨ ਮੈਂ ਆਪਣੇ ਬਾਪੂ ਦਾ ਘਰ ਦੇਖ ਕੇ ਆਵਾਂਗੀ।
ਲਹਿੰਦੇ ਪੰਜਾਬੋਂ ਪਿਓ ਦੀ ਜਨਮ ਭੂਮੀ ਨੂੰ ਸਿਜਦਾ ਕਰਨ ਆਈ ਸ਼ਮਸ਼ਾਦ ਬੇਗਮ ਨੂੰ ਜੱਟਪੁਰ ਨਿਵਾਸੀਆਂ ਧੀਆਂ ਵਾਂਗ ਸਤਿਕਾਰਿਆ। ਲਹਿੰਦੇ ਪੰਜਾਬ ਸ਼ਮਸ਼ਾਦ ਬੇਗਮ ਆਪਣੇ ਪਤੀ ਜਾਵੇਦ ਨਾਲ ਨੂਰਪੁਰ ਬੇਦੀ ਆਪਣੇ ਪਿਤਾ ਦੇ ਪਿੰਡ ਦੀ ਮਿੱਟੀ ਦੀ ਭਾਲ ਵਿੱਚ ਆਈ। ਸ਼ਹਿਰ ਵਿੱਚ ਕਈਆਂ ਨੂੰ ਆਪਣੇ ਪਿਤਾ ਤੇ ਦਾਦਾ ਪੜਦਾਦਾ ਦਾ ਨਾਂ ਲੈ ਕੇ ਉਹਨਾਂ ਦੀ ਜਨਮ ਭੋਏ ਦਾ ਪਤਾ ਲੱਭਣ ਲੱਗੀ। ਆਖਿਰ ਸਤਪਾਲ ਸੈਣੀ ਦੇ ਸ਼ੋਅ ਰੂਮ ਤੇ ਤਹਿਕੀਕਾਤ ਕਰਦੇ ਪੁੱਜੇ ਤਾਂ ਉਹਨਾਂ ਨੇ ਇਸ ਸੰਬੰਧੀ ਵੱਖ ਵੱਖ ਲੋਕਾਂ ਤੇ ਪੱਤਰਕਾਰਾਂ ਨੂੰ ਸੂਚਿਤ ਕੀਤਾ। ਆਖਿਰ ਲੰਬੀ ਖੋਜ ਉਪਰੰਤ ਸ਼ਮਸ਼ਾਦ ਬੇਗਮ ਨੂੰ ਉਸ ਦੇ ਬਜ਼ੁਰਗਾਂ ਦੇ ਪਿੰਡ ਜੱਟਪੁਰ ਦਾ ਪਤਾ ਲੱਗਾ। ਪੰਜਾਬੀ ਮੋਰਚਾ ਦੇ ਆਗੂ ਗੌਰਵ ਰਾਣਾ, ਅਜੀਤ ਦੇ ਇਸ ਪ੍ਰਤੀਨਿਧੀ ਅਤੇ ਨੰਬਰਦਾਰ ਸੋਹਨ ਲਾਲ ਨੂਰਪੁਰ ਬੇਦੀ ਨੇ ਜੱਟਪੁਰ ਦੀ ਸਰਪੰਚ ਬੀਬੀ ਜਸਪਾਲ ਕੌਰ ਦੇ ਪਤੀ ਕੁਲਵਿੰਦਰ ਸਿੰਘ ਨਾਲ ਰਾਬਤਾ ਕਰਕੇ ਸ਼ਮਸ਼ਾਦ ਬੇਗਮ ਤੇ ਉਸ ਦੇ ਪਤੀ ਜਾਵੇਦ ਨੂੰ ਜੱਟਪੁਰ ਲੈ ਜਾਇਆ ਗਿਆ, ਜਿੱਥੇ ਪਿੰਡ ਦੇ ਬਜ਼ੁਰਗ ਜਿਨ੍ਹਾਂ ਨੇ ਸੰਤਾਲੀ ਦੇ ਹੱਲੇ ਅੱਖੀ ਵੇਖੇ ਸਨ, ਉਹਨਾਂ ਨੇ ਇਸ ਬੀਬੀ ਦੇ ਬਜ਼ੁਰਗਾਂ ਦੇ ਘਰ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦਾ ਘਰ ਦਿਖਾਇਆ। ਸੌ ਸਾਲ ਨੂੰ ਢੁੱਕ ਚੁੱਕੇ ਬਜ਼ੁਰਗ ਪਰਸ ਰਾਮ, ਮਾਂ ਛੋਟੂ ਰਾਮ ਜੱਟਪੁਰ, ਬਜ਼ੁਰਗ ਬੇਬੇ ਸਰਸਤੀ ਦੇਵੀ, ਸਵਰਨ ਕੌਰ, ਇੰਦਰ ਕੌਰ ਆਦਿ ਨੇ ਸ਼ਮਸ਼ਾਦ ਬੇਗਮ ਨੂੰ ਪਿੰਡ ਦੀ ਧੀ ਸਮਝ ਕੇ ਉਸ ਦੇ ਬਜ਼ੁਰਗਾਂ ਦੇ ਅਤੀਤ ਦੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਇਹਨਾਂ ਦੇ ਦਾਦਾ ਨਬੀ ਬਖਸ਼ ਤੇ ਦਾਦੀ ਦੱਲਾਂ ਦੇਸ਼ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਸਨੀਕ ਸਨ। ਇਹਨਾਂ ਦੇ ਪਿਤਾ ਦੀਨ ਮੁਹੰਮਦ ਹੱਲਿਆਂ ਵੇਲੇ ਦਸ ਕੁ ਸਾਲ ਦੇ ਸਨ। ਇਹਨਾਂ ਦਾ ਪਰਿਵਾਰ ਪਿੰਡ ਵਿੱਚ ਖੱਲਾਂ, ਬੱਕਰਿਆਂ ਤੇ ਹੱਥ ਖੱਡੀਆਂ ਦਾ ਕੰਮ ਕਰਦਾ ਸੀ। ਸ਼ਮਸ਼ਾਦ ਬੇਗਮ ਆਪਣੇ ਪੁਰਖਿਆਂ ਨੂੰ ਚੇਤੇ ਕਰਕੇ ਭਾਵੁਕ ਹੋ ਗਈ। ਉਸ ਦੇ ਪਤੀ ਜਾਵੇਦ ਨੇ ਦੱਸਿਆ ਕਿ ਉਹ ਆਪਣੀ ਬੀਬੀ ਦੀ ਵੱਡੇ ਵਡੇਰਿਆਂ ਦੀ ਜਨਮ ਤੇ ਕਰਮ ਭੂਮੀ ਨੂੰ ਦਿਖਾਉਣ ਲਈ ਇੱਥੇ ਲਿਆਇਆ ਹੈ। ਉਸ ਨੇ ਦੱਸਿਆ ਕਿ ਭਾਵੇਂ ਉਹ ਪਿਛਲੇ ਪੰਜਾਹ ਸਾਲਾਂ ਤੋਂ ਗੋਰਿਆਂ ਦੀ ਧਰਤੀ ਲੰਡਨ ਵਿੱਚ ਰਹਿ ਰਹੇ ਹਨ। ਵਿਦਾਈ ਵੇਲੇ ਸਮੂਹ ਪਿੰਡ ਵਾਸੀਆਂ ਨੇ ਸ਼ਮਸ਼ਾਦ ਬੇਗਮ ਨੂੰ ਪਿੰਡ ਦੀ ਧੀ ਸਮਝ ਕੇ ਸ਼ਗਨ ਦੇ ਕੇ ਤੋਰਿਆ। ਇਸ ਮੌਕੇ ਗੌਰਵ ਰਾਣਾ, ਯਾਦਵਿੰਦਰ ਸਿੰਘ ਨੇ ਸੋਹਨ ਲਾਲ, ਗੁਰਚਰਨ ਸਿੰਘ, ਬੁੱਧ ਸਿੰਘ, ਮਾਸਟਰ ਮਹਿੰਦਰ ਸਿੰਘ, ਗੁਲਜ਼ਾਰ ਸਿੰਘ, ਦਿਲਬਾਰਾ ਸਿੰਘ, ਬੀਬੀ ਗੁਰਿੰਦਰ ਕੌਰ, ਖਾਨ ਸਟੂਡੀਓ ਅਤੇ ਹੋਰਨਾਂ ਨੇ ਪਤੀ ਪਤਨੀ ਨੂੰ ਸਿਰਪਾਓ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ।
ਕਿੰਨੇ
ਪਤਾ ਨਹੀਂ ਪਿੰਡ ਵਿੱਚ ਕਿਸੇ ਨੂੰ ਇਸ ਗੱਲ ਦਾ।
ਸਾਨੂੰ ਤਾਂ ਹੁਣ ਪਤਾ ਲੱਗਿਆ ਸੋਚ ਰਹੇ ਕਿੰਨੇ ਘਰ ਹੈ, ਇੱਕ ਘਰ ਨਹੀਂ, ਹੁਣ ਤੁਹਾਡੇ ਸਾਰੇ ਘਰ ਹੈ।
ਇਹ ਇੱਕ ਮਿੰਟ, ਕਿੰਨੇ ਸਾਰੇ ਘਰ ਹੈ? ਹਾਂ, ਇਹ ਨਹੀਂ ਸੋਚਣਾ ਵੀ ਇੱਕ ਘਰ।
ਅਕਾਲ ਜੀ, ਗੱਲ ਕਰਨ ਲੱਗੇ ਆ ਉੱਨੀ ਸੌ ਸੰਤਾਲੀ ਦੀ ਇੱਕ ਨਵੀਂ ਕਹਾਣੀ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ। ਅੱਜ ਲਹਿੰਦੇ ਪੰਜਾਬ ਤੋਂ ਇੱਕ ਧੀ ਚੜ੍ਹਦੇ ਪੰਜਾਬ ਦੇ ਵਿੱਚ ਆਈ ਹੈ। ਉਹ ਕੀ ਲੱਭਣ ਆਈ ਹੈ, ਇਹ ਸਾਡੇ ਸਾਰਿਆਂ ਦੇ ਲਈ ਇੱਕ ਅ, ਭੇਦ ਵਾਲੀ ਗੱਲ ਹੈ। ਸੋ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਉਸ ਧੀ ਦੇ ਨਾਲ ਜਿਹੜੀ ਆਪਣੇ ਵਿਛੜਿਆਂ ਦੇ ਪਰਿਵਾਰਾਂ ਦੇ ਜ਼ਮੀਨਾਂ ਨੂੰ, ਉਹਨਾਂ ਦੇ ਘਰਾਂ ਨੂੰ, ਉਹਨਾਂ ਦੀ ਜਨਮ ਭੂਮੀ ਨੂੰ ਲੱਭਣ ਵਾਸਤੇ ਇੱਥੇ ਆਈ ਹੈ। ਸੋ ਮੇਰੇ ਨਾਲ ਬੈਠੇ, ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਸੋ ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਂ ਸ਼ਮਸ਼ਾਦ ਬੀਬੀ ਆ। ਮੈਨੂੰ ਮੈਂ ਸ- ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਆ। ਅੱਜ ਮੈਂ ਆਪਣੇ ਬਾਪੂ ਦੇ ਪਿੰਡ 'ਚ ਬੈਠੀ ਆ।
ਸੁਭਾਵਿਕ ਹੋਣਾ ਸੁਭਾਵਿਕ ਹੈ, ਕਿਉਂਕਿ ਵਿਛੜੇ ਜਦੋਂ ਕਹਿੰਦੇ ਨਾ ਵੀ ਕਿ ਆਪਣੀ ਅ, ਜਨਮ ਭੋਏ ਨੂੰ ਮਿਲਦੇ ਆ, ਸੋ ਉਸ ਵੇਲੇ ਅੱਖਾਂ ਦੇ ਵਿੱਚ ਅੱਥਰੂ ਆਣੇ ਤਾਂ ਬਹੁਤ ਲਾਜ਼ਮੀ ਹੋ ਜਾਂਦੇ ਆ। ਭਾਵੁਕਤਾ ਆਪਣੇ ਆਪ ਹੀ ਜਿਹੜੀ ਆਪ ਮੁਹਾਰੇ ਦਿਖਦੀ ਹੈ। ਸੋ ਕੋਈ ਗੱਲ ਨਹੀਂ ਜੀ, ਤੁਸੀਂ ਅੱਜ ਦੱਸੋ ਕਿ ਤੁਸੀਂ ਅੱਜ ਇੱਥੇ ਕਿਉਂ ਆਏ ਔਰ ਕੀ ਲੱਭਣ ਆਇਆ, ਕੀ ਗਵਾਚਿਆ ਸੀ ਤੁਹਾਡਾ?
ਬਸ ਮੈਂ ਆਪਣੇ ਬਾਪੂ ਦਾ ਘਰ ਤੱਕਣ ਆਈ ਆ, ਬੜਿਆ ਕੋਸ਼ਿਸ਼।
ਕੀ ਨਾਂ ਸੀ ਬਾਪੂ ਦਾ?
ਬਾਪੂ ਦਾ ਨਾਮ ਮੇਰੇ ਨਾਂ ਦੀਨ ਮੁਹੰਮਦ ਸੀਗਾ, ਵਾਲਦ ਦਾ ਨਾਮ ਨਬੀ ਬਖਸ਼ ਸੀਗਾ, ਮੇਰੇ ਚਾ- ਤਾਏ ਦਾ ਨਾਮ ਨਿੱਕੂ ਸੀ, ਤਾਏ ਚਾਚਿਆਂ ਦਾ ਨਾਮ ਗਨੀ ਹੈਦਰ।
ਜੀ। ਸੋ ਕਦੋਂ ਇੱਥੋਂ ਵਿਛੜੇ ਹੋ, ਕਦੋਂ ਇੱਥੋਂ ਗਏ, ਕੀ ਵਾਪਰਿਆ ਉਹਨਾਂ ਨਾਲ?
ਜਿਸ ਵੇਲੇ ਬਸ ਜਿਸ ਵੇਲੇ ਇੱਥੋਂ ਅਲੱਗ ਹੋਇਆ ਪਾਕਿਸਤਾਨ ਤੇ ਹਿੰਦੁਸਤਾਨ, ਉਸ
ਜੀ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨਾਂ ਦਾ ਪਿੰਡ ਜੱਟਪੁਰ ਸੀ?
ਅਹ ਮੇਰੇ ਮੇਰੇ ਵਾਲਦ ਛੋਟੀਆਂ ਛੋਟੀਆਂ ਸੀ, ਨਾਮ ਲੈਂਦੇ ਸੀਗੇ ਉਹ, ਅਸੀਂ ਜੱਟਪੁਰ ਦੇ ਆ, ਇਹਦੇ ਕੋਲ ਰਹਿਣੇ ਵਾਲੇ ਨੂਰਪੁਰ ਬੇਦੀਆਂ ਦੇ।
ਜੀ।
ਤੇ ਅੱਜ ਮੈਂ ਆਪਣੇ ਬਾਪੂ ਦੇ ਪਿੰਡ।
ਕੌਣ ਕੌਣ ਆਏ ਤੁਹਾਡੇ ਨਾਲ, ਕੌਣ ਕੌਣ ਇੱਥੇ ਆਏ?
ਮੇਰੇ ਹਸਬੈਂਡ ਤਾਂ ਮੈਂ।
ਤੇ ਕਿੱਥੇ ਹੋ ਤੁਸੀਂ, ਲਹਿੰਦੇ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ ਆ?
ਅੱਜ ਪੰਜਾਬ ਸਾਈਡ ਟੋਬਾ ਟੇਕ ਸਿੰਘ ਦੇ ਕੋਲ ਤਿੰਨ ਸੌ ਅਠਾਸੀ ਜਿੰਪੇ ਤੋਂ ਆਏ।
ਜੀ। ਸੋ ਕੀ ਮਨ ਦੇ ਵਿੱਚ ਕੀ ਭਾਵਨਾਵਾਂ ਲੈ ਕੇ ਆਏ ਆ, ਕਿਸ ਤਰ੍ਹਾਂ ਦਾ ਇੱਥੇ ਆ ਕੇ ਤੁਸੀਂ ਮਹਿਸੂਸ ਕਰਦੇ ਹੋ? ਵੈਸੇ ਮੈਂ ਇੱਕ ਆਪਣੇ ਦਰਸ਼ਕਾਂ ਨੂੰ ਦੱਸ ਵੀ ਦਵਾਂ ਕਿ ਅਸੀਂ ਰੋਪੜ ਜ਼ਿਲ੍ਹੇ ਦੇ ਨੂਰਪੁਰ ਬੇਦੀ ਬਲਾਕ ਦੇ ਪਿੰਡ ਜੱਟਪੁਰ ਦੇ ਵਿੱਚ ਬੈਠੇ ਹਾਂ, ਕਿਉਂਕਿ ਇਹ ਜਿਹੜੀ ਬੀਬੀ ਇੱਥੇ ਆਈ ਆ, ਇਹਦਾ ਜੋ ਗਵਾਚਿਆ ਸੀ ਉਹਨੂੰ ਲੱਭਣ ਆਈ ਹੈ ਅੱਜ। ਸੋ ਅੱਜ ਅਸੀਂ ਸਾਰੇ ਜੱਟਪੁਰ ਪਿੰਡ ਦੇ ਵਿੱਚ ਬੈਠੇ ਆ, ਸਾਡੇ ਨਾਲ ਬਜ਼ੁਰਗ ਵੀ ਬੈਠੇ ਆ, ਪਿੰਡ ਦੇ ਸਰਪੰਚ ਕੁਲਵਿੰਦਰ ਸਿੰਘ ਤੇ ਹੋਰ ਸਾਰੇ ਪਿੰਡ ਦੇ ਬਜ਼ੁਰਗ ਇੱਥੇ ਬੈਠੇ ਆ। ਸੋ ਇਹਦਾ ਮਤਲਬ ਕੀ ਸੀ ਕਿ ਇਹ ਆਪਣੇ ਬਜ਼ੁਰਗਾਂ ਦੀ ਉਹ ਜਨਮ ਭੂਮੀ ਜਿਹੜੀ ਸੀ, ਜਿੱਥੇ ਉਹ ਰਹਿ ਕੇ ਉਹਨਾਂ ਨੇ ਆਪਣਾ ਕੰਮ ਕੀਤਾ, ਬਾਅਦ ਦੇ ਵਿੱਚ ਉਜਾੜਿਆਂ ਵੇਲੇ ਉਹਨਾਂ ਨੂੰ ਇੱਥੋਂ ਉੱਜੜਨਾ ਪਿਆ। ਸੋ ਇਹਨਾਂ ਦੇ ਮਨ ਦੇ ਅੰਦਰ ਇੱਕ ਤਾਂਘ ਸੀਗੀ, ਭਾਵੇਂ ਕਿ ਇਹ ਲਹਿੰਦੇ ਪੰਜਾਬ ਤੋਂ ਇੰਗਲੈਂਡ ਦੇ ਵਿੱਚ ਵੀ ਚਲੇ ਗਿਆ, ਜਿਵੇਂ ਇਹਨਾਂ ਨੇ ਦੱਸਿਆ ਲੰਡਨ 'ਚ ਰਹਿ ਰਹੇ ਆ। ਸੋ ਅੱਜ ਉੱਥੋਂ ਸਪੈਸ਼ਲ ਵੀਜ਼ਾ ਲੈ ਕੇ ਇੱਥੇ ਆਏ ਆ। ਸੋ ਅਸੀਂ ਹੋਰ ਦੇਖਦੇ ਹਾਂ ਕਿ ਕੀ ਇਹਨਾਂ ਦੇ ਮਨ ਦੀਆਂ ਭਾਵਨਾਵਾਂ, ਕੀ ਮਨ 'ਚ ਆ ਜੀ ਹੋਰ?
ਬਸ ਇਹੀ ਮਨ ਚ ਸੀਗੀ ਮੇਰੇ, ਬਹੁਤ ਤਮੰਨਾ ਸੀ, ਬਹੁਤ ਮੈਂ ਪ੍ਰੇ ਕੀਤੀ ਕਿ ਇੱਕ ਦਿਨ ਮੈਂ ਆਪਣੇ ਬਾਪੂ ਦਾ ਘਰ ਦੇਖ ਕੇ ਆਵਾਂਗੀ।
ਕਿਸ ਤਰ੍ਹਾਂ ਪਤਾ ਲੱਗਿਆ ਵੀ ਤੁਹਾਡੇ ਇਹ ਇੱਥੇ ਸੀਗਾ ਘਰ, ਕਿਹਨੇ ਕਿਹਨੇ ਦੱਸਿਆ?
ਬ- ਅਹ ਮੇਰੀ ਖਾ-
ਚਲੋ ਮੈਂ ਗੱਲ ਕਰਦਾ ਹਾਂ ਥੋੜੀ ਜਿਹੀ। ਹਾਂਜੀ, ਗੱਲ ਇਹ ਹੈ ਜੀ ਕਿ ਇਹ ਮੇਰਾ ਨਾਂ ਜੀ ਅਹ, ਜਵੇਦ ਹਾਂਜੀ, ਜਵੇਦ ਇਕਬਾਲ ਮੇਰਾ ਨਾਂ ਪੂਰਾ, ਤੇ ਅਸੀਂ ਲੰਡਨ ਦੇ ਰਹਿਣ ਵਾਲੇ ਹਾਂ।
ਸੋ ਇਹਨਾਂ ਦੇ ਹਸਬੰਡ ਵੀ ਸਾਡੇ ਨਾਲ ਨੇ। ਤੁਹਾਡਾ ਕੀ ਨਾਂ ਜੀ ਪਹਿਲਾਂ ਨਾਂ ਦੱਸੋ। ਜੀ। ਜੀ। ਜੀ।
ਤੇ ਲੰਡਨ ਤੋਂ ਜਿਹੜਾ ਨਾ ਅਸੀਂ ਅਸੀਂ ਲੰਡਨ ਤੋਂ ਪਾਕਿਸਤਾਨ ਆਏ ਹਾਂ।
ਜੀ।
ਸਾਡੇ ਇੱਥੇ ਜਾਣਨ ਵਾਲੇ ਹੈ ਨੀ ਹੁਸ਼ਿਆਰਪੁਰ, ਉਹਨਾਂ ਨੇ ਸਾਨੂੰ ਸਪਾਂਸਰ ਕੀਤਾ।
ਜੀ ਜੀ
ਅਸੀਂ ਇੱਥੇ ਆਏ ਹਾਂ ਉਹਨਾਂ ਦੇ ਕੋਲ, ਉੱਥੇ ਹੀ ਰਹਿੰਦੇ ਹਾਂ ਅਸੀਂ ਉਹਨਾਂ ਦੇ ਘਰ ਹੀ।
ਮੰਗਣ ਦੇ
ਤੇ ਉਸ ਤੋਂ ਬਾਅਦ ਮੇਰੀ ਬੀਵੀ ਦੀ ਖੁਆਇਸ਼ ਸੀ ਕਿ ਮੈਂ ਆਪਣੇ ਮਾਂ ਪਿਓ ਦਾ ਘਰ ਦੇਖਾਂ।
ਜੀ
ਅਸੀਂ ਇਸ ਸ਼ਹਿਰ 'ਚ ਆਏ ਹਾਂ, ਹੈ ਨੀ, ਨੂਰਪੁਰ ਬੇਦੀਆਂ ਦੇ ਵਿੱਚ। ਅਸੀਂ ਬਾਹਰ ਰੋਡ ਤੇ ਖਲੋ ਕੇ ਕੁਝ ਭਾਈਆਂ ਕੋਲੋਂ ਪੁੱਛਿਆ ਵੀ ਇਹ ਇਹ ਚੀਜ਼ ਹੈ।
ਜੀ
ਉਹਨਾਂ ਨੇ ਸਾਨੂੰ ਮਤਲਬ ਬਿਠਾਇਆ, ਚਾਹ ਪਿਲਾਈ ਸਾਨੂੰ, ਉਹਨਾਂ ਨੇ ਸਾਨੂੰ ਪੁੱਛਿਆ ਭਾਲਿਆ।
ਇਹਨਾਂ ਦਾ ਤੁਹਾਡਾ ਧੰਨਵਾਦ।
ਫਿਰ ਅਸੀਂ ਸਾਰੀ ਗੱਲ ਦੱਸੀ ਇਹਨਾਂ ਨੂੰ ਵੀ ਕਿੱਥੇ ਕਿੱਥੇ ਕੀ ਕੀ ਸੀ।
ਜੀ
ਇੰਨਾ ਤੇ ਸਾਨੂੰ ਉਸ ਜਗ੍ਹਾ ਦਾ ਤਾਂ ਨਹੀਂ ਸੀ ਪਤਾ, ਮਗਰ ਅਸੀਂ ਫਿਰ ਪਾਕਿਸਤਾਨ ਫੋਨ ਕੀਤਾ, ਉੱਥੋਂ ਸਾਨੂੰ ਪਤਾ ਲੱਗਾ ਕਿ ਫਲਾਣੀ ਜਗ੍ਹਾ। ਤੇ ਇਹ ਜਿੰਨੇ ਭੈਣ ਭਰਾ ਸਾਡੇ ਬੈਠੇ, ਇਹਨਾਂ ਦੀ ਮਿਹਰਬਾਨੀ ਹੈ, ਬਹੁਤ ਬਹੁਤ ਮਿਹਰਬਾਨੀ।
ਚਲੋ ਥੋੜਾ ਹੋਰ ਦੱਸੋ ਜੀ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਇੱਥੇ ਕੀ ਕਰਦੇ ਸੀਗੇ ਤੇ ਕਿੰਨੇ ਭੈਣ ਭਾਈ, ਹੋਰ ਸਾਰਾ ਜੋ ਤੁਹਾਨੂੰ ਯਾਦ ਹੈ।
ਇਹਦਾ ਇਹਦਾ ਬਾਪ ਸੀ ਜੀ ਦੀਨ ਮੁਹੰਮਦ ਨਾਂ ਉਹਦਾ ਸੀ।
ਜੀ
ਇਹ ਤਿੰਨ ਚਾਰ ਭਾਈ ਸਨ।
ਉਸ ਵਿੱਚ
ਜੀ
ਇਹਦਾ ਦਾਦਾ, ਦਾਦੀ, ਨਾਨਾ ਸਾਰੇ ਇੱਥੇ ਦੇ ਰਹਿ ਗਏ ਸਨ।
ਜੀ
ਇਹ ਸਿਰਫ ਚਾਰ ਪੰਜ ਬੰਦੇ ਜਿਹੜੇ ਨੇ, ਇਹ ਇਹਦੀ ਮਾਂ ਨੂੰ ਛੋਟੀ ਜਿਹੀ ਹੁੰਦੀ ਸੀ, ਉਹ ਵੀ ਲੈ ਗਏ ਉੱਥੇ ਉਹਦੇ ਭਰਾ, ਇਹਦੇ ਮਾਮੇ ਜਿਹੜੇ, ਉਹ ਲੈ ਗਏ ਪਾਕਿਸਤਾਨ।
ਜੀ ਜੀ
ਇਹ ਫਿਰ ਪਾਕਿਸਤਾਨ ਜਾ ਕੇ ਤੇ ਉਹਨਾਂ ਨੇ ਵੀ ਆਪਣਾ ਥੋੜਾ ਜਿਹਾ ਟਾਈਮ ਗੁਜ਼ਾਰਿਆ, ਉਹ ਵੀ ਦੁਨੀਆ ਤੋਂ ਚਲੇ ਗਏ। ਜਾਣਾ ਸਭ ਨੇ ਇੱਕ ਦਿਨ, ਮਗਰ ਇੱਕ ਯਾਦਗਾਰ ਜਿਹੜੀ ਹੈ ਨਾ, ਇਹ ਨਹੀਂ ਭੁੱਲਣੀ ਚਾਹੀਦੀ
ਜੀ
ਹੈ ਜੀ।
ਉਹ ਤਾਂ ਰੋਂਦੇ ਚਲ ਗਏ, ਮੁੜ ਕੇ ਆ ਨਾ ਸਕੇ।
ਇਹ ਯਾਦਗਾਰ ਜਿਹੜੀ ਹੈ, ਇਹ ਤੁਹਾਡੀ ਭਰਾਵਾਂ ਦੀ, ਇਹ ਭਾਈਰਾਂ ਦੀ ਹੈ ਜੀ। ਅਸੀਂ ਇਸ ਚੀਜ਼ ਦਾ ਬੜਾ ਸ਼ੁਕਰ ਅਦਾ ਕਰਦੇ ਹਾਂ ਕਿ ਚਲੋ ਜੀ ਇਹਨਾਂ ਨੇ ਮਿਹਨਤ ਕੀਤੀ ਸਾਡੇ ਤੇ ਕਿ ਸਾਨੂੰ ਇਹਦਾ ਘਰ ਲੱਭ ਗਿਆ ਤੇ ਮੇਰੀ ਬੀਵੀ ਦਾ ਇੱਕ ਤਮੰਨਾ ਜਿਹੜੀ ਸੀ ਉਹ ਪੂਰੀ ਹੋ ਗਈ, ਉਹ ਪੂਰੀ ਹੋ ਗਈ ਭਈ ਚਲੋ ਬਈ ਆਪਣੇ ਮਾਂ ਪਿਓ ਦਾ ਘਰ ਇੱਥੇ ਹੈ ਨੀ।
ਜੀ।
ਚਲੋ ਘਰ ਹੁਣ ਨਹੀਂ ਹੈਗੇ, ਹੁਣ ਬਸਤੀਆਂ ਵੱਧ ਗਈਆਂ, ਸਾਰਾ ਕੁਝ ਹੋ ਗਿਆ, ਮਗਰ ਇਹ ਕਮ ਸੇ ਕਮ ਆਪਣੇ ਪਿੰਡ ਦੇ ਵਿੱਚ ਆ ਕੇ ਇਹਨੇ ਦੇਖ ਲਿਆ। ਤੇ ਇਹ ਜਿੰਨੇ ਭੈਣਾਂ ਭਰਾ ਬੈਠੇ, ਇਹਨਾਂ ਦੀ ਮਿਹਰਬਾਨੀ ਨਾਲ ਅੱਜ ਅਸੀਂ ਇੱਥੇ ਬੈਠੇ ਹਾਂ। ਅਗਰ ਇਹ ਨਾ ਕਰ ਮਿਲਦੇ, ਨਾ ਕਰਦੇ ਹੈ ਨੀ, ਤੇ ਸਾਨੂੰ ਨਹੀਂ ਸੀ ਲੱਭਣਾ ਸੀ, ਤਾਂ ਟੁਰ ਜਾਣਾ ਸੀ ਵਾਪਸ, ਕਿਉਂਕਿ ਮੇਰੀ ਬੀਵੀ ਨੂੰ ਇੰਨਾ ਨਹੀਂ ਪਤਾ ਕਿ ਉਹ ਕਿੱਥੇ ਰਹਿੰਦੇ ਸਨ, ਕੀ ਕਰਦੇ ਸਨ। ਸਾਡਾ ਇੱਕ ਇਹਨਾਂ ਦੀ ਮਾਸੀ ਦਾ ਪੁੱਤ ਏ, ਉਹਨੇ ਫਿਰ ਪਾਕਿਸਤਾਨ ਫੋਨ ਕੀਤਾ, ਉਹਨੇ ਦੱਸਿਆ ਭਈ ਫਲਾਣਾ ਪਿੰਡ ਹੈ। ਤੇ ਇਹ ਭਾਈ ਜੀ ਦੀ ਮਿਹਰਬਾਨੀ ਬਹੁਤ ਬਹੁਤ ਕਿ ਇਹਨਾਂ ਨੇ ਕਿਹਾ ਜੀ ਤੁਸੀਂ ਐਵੇਂ ਦੂਰ ਕਾਹਦੇ, ਪਿੰਡ ਤੇ ਆ ਚੱਪੇ ਤੇ ਪਿੰਡ ਹੈ ਸਾਡਾ, ਹੈ ਨੀ।
ਸੋ ਸਾਡੇ ਨਾਲ ਮਾਸਟਰ ਜੀ ਇਸ ਪਿੰਡ ਤੋਂ, ਜੱਟਪੁਰ ਤੋਂ ਮਾਸਟਰ ਛੋਟੂ ਰਾਮ ਜੀ ਵੀ ਬੈਠੇ ਆ। ਸੋ ਉਹ ਕਾਫੀ ਜਦੋਂ ਆਜ਼ਾਦੀ ਤੋਂ ਪਹਿਲਾਂ ਉਹਨਾਂ ਨੂੰ ਵੀ ਥੋੜੀ ਜਿਹੀ ਜਿਹੜੀ ਸੁਰਤ ਸੀਗੀ, ਸੋ ਉਹਨਾਂ ਨਾਲ ਵੀ ਗੱਲ ਕਰਦੇ ਆ। ਮਾਸਟਰ ਜੀ, ਤੁਸੀਂ ਵੀ ਦੱਸੋ ਇਹਨਾਂ ਦਾ ਪਰਿਵਾਰ ਬਾਰੇ ਥੋੜਾ ਜਿਹਾ ਦੱਸੋ ਕਿ ਕੌਣ ਕੌਣ ਇਹਨਾਂ ਦੇ ਪਰਿਵਾਰ ਸੀ ਜਾਂ ਤੁਹਾਨੂੰ ਕਿੰਨੀ ਕੁ ਯਾਦਦਾਸ਼ਤ ਹੈ ਉਹਨਾਂ ਬਾਰੇ।
ਜਿਹੜੀ ਨੇ ਆਪਣੀ ਭੂਆ ਦੱਸੀ ਆ ਭਾਗੋ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ ਤਾ।
ਜੀ।
ਤੇ ਜਿਹੜਾ ਬ- ਉਹਦਾ ਫਾਦਰ ਸੀਗਾ ਭਾਊ ਜਲਾਹਾ ਜਿਹੜਾ ਸੀ ਨਾ ਬਾਬਾ, ਉਹਨੂੰ ਚੰਗੀ ਤਰ੍ਹਾਂ ਜਾਣਦਾ ਤਾ।
ਜੀ।
ਇਹ ਬੱਕਰੇ ਦਾ ਕੰਮ ਕਰਦੇ ਹੁੰਦੇ ਸੀ, ਖੱਡੀ ਦਾ ਵੀ ਕੰਮ ਕਰਦੇ ਸੀ।
ਜੀ। ਜੀ। ਸੋ ਬੜਾ ਬੜਾ ਗੁਰਬਤ ਭਰਿਆ ਪਰਿਵਾਰ ਸੀਗਾ, ਮਿਹਨਤਕਸ਼ ਪਰਿਵਾਰ ਸੀ।
ਹਾਂ, ਮਿਹਨਤ ਤਾਂ ਕਰਦੇ ਸੀ।
ਜੀ। ਹੋਰ ਕੁਛ ਇਹਨਾਂ ਦੇ ਪਰਿਵਾਰ ਬਾਰੇ ਤੁਹਾਨੂੰ ਕੁਝ ਯਾਦ?
ਹੋਰ ਗੱਲ ਬਾਤ ਨਹੀਂ ਮੈਨੂੰ ਯਾਦ।
ਘਰ ਦੀ ਨਿਸ਼ਾਨਦੇਹੀ ਜਿਹੜੀ ਹੈ, ਕਿਸ- ਕਿੱਥੇ ਉਹ ਰਹਿੰਦੇ ਸੀ?
ਘਰ ਦਾ ਮੈਨੂੰ ਪਤਾ ਸਾਹਿਬ, ਕਾਰਨਰ ਤੇ ਘਰ ਹੈਗਾ ਦੋਹਾਂ ਗਲੀਆਂ ਦੇ ਮੋਹਰੇ।
ਠੀਕ ਹੈ। ਤੇ ਅੱਜ ਕੱਲ ਫਿਰ ਕੌਣ ਰਹਿੰਦਾ ਉੱਥੇ ਜੀ?
ਉੱਥੇ ਮਤਲਬ ਪਹਿਲਾਂ ਧੰਨਾ ਸਿੰਘ ਰਹਿੰਦਾ ਤਾ।
ਜੀ।
ਹੁਣ ਮਤਲਬ ਉਹ ਲੁਹਾਰਾਂ ਦਾ ਮੁੰਡਾ ਜਿਹੜਾ ਹੈਗਾ, ਉਹਨੇ ਖਰੀਦ ਲਿਆ, ਉਹ ਸੇਲ ਲਈ ਵੇਚ ਦਿੱਤਾ ਗਾ।
ਵੇਚ ਦਿੱਤਾ ਅੱਗੇ, ਠੀਕ। ਜੀ।
ਹਾਂ।
ਸੋ ਤੁਹਾਡਾ, ਤੁਸੀਂ ਆਏ ਜੀ ਇੰਗਲੈਂਡ ਤੋਂ ਸਪੈਸ਼ਲ ਤੁਸੀਂ।
ਜੀ।